ਫਿਲੌਰ ਦੇ ਨਜ਼ਦੀਕ ਪਿੰਡ ਗੜਾ ਵਿਖੇ ਪਿਛਲੇ ਦਿਨੀਂ ਕਾਜਲ ਮਹੰਤ ਫੋਤ ਹੋ ਗਏ ਸਨ ਤੇ ਅੱਜ ਉਹਨਾਂ ਦੀ ਅੰਤਿਮ ਅਰਦਾਸ ਪਿੰਡ ਗੜਾ ਉਹਨੇ ਦੇ ਨਿਵਾਸ ਅਸਥਾਨ ਵਿਖੇ ਰੱਖੀ ਗਈ ਸੀ ਤੇ ਉਹਨਾਂ ਦੀ ਅੰਤਿਮ ਅਰਦਾਸ ਤੋਂ ਬਾਅਦ ਉਹਨਾਂ ਦੇ ਚਾਰ ਚੇਲਿਆਂ ਨੇ ਪ੍ਰੈਸ ਕਾਨਫਰੰਸ ਕੀਤੀ ਅਤੇ ਕਿਹਾ ਕਿ ਸਾਨੂੰ ਕਾਨੂੰਨੀ ਤੌਰ ਤੇ ਮਾਈ ਕਾਜਲ ਮਹੰਤ ਨੇ ਸਾਨੂੰ ਅਪਣਾਇਆ ਸੀ ਤੇ ਅੱਜ ਭਾਨੂ ਮਹੰਤ ਜੋ ਤਿੰਨ ਸਾਲ ਪਹਿਲਾਂ ਡੇਰਾ ਛੱਡ ਕੇ ਚੱਲੀ ਗਈ ਸੀ ਅਤੇ ਮਾਤਾ ਜੀ ਨੇ ਉਸ ਨੂੰ ਬੇਦਖਲ ਕਰ ਦਿੱਤਾ ਸੀ। ਹੁਣ ਮਾਈ ਦੇ ਫੋਤ ਹੋਣ ਤੋਂ ਬਾਅਦ ਇਹ ਭਾਨੂ ਮਹੰਤ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦੇ ਰਹੇ ਹੈ ਅਤੇ ਸਾਡੇ ਡੇਰੇ ਤੇ ਧੱਕੇ ਨਾਲ ਕਬਜ਼ਾ ਕਰਨਾ ਚਾਹੁੰਦੀ। ਅਗਰ ਜੇਕਰ ਸਾਨੂੰ ਕਿਸੇ ਨੂੰ ਕੁਝ ਹੁੰਦਾ ਹੈ ਤਾਂ ਉਸ ਦੀ ਜ਼ਿੰਮੇਵਾਰੀ ਭਾਨੂ ਮਹੰਤ ਹੋਵੇਗੀ। ਵੱਲੋਂ ਲਾਲਾ ਚੰਨੀ ਖਹਿਰਾ, ਪਵਨ ਮਹੰਤ, ਅਲੀਸਾ ਮਹੰਤ, ਲਕਚਤਾ ਮਹੰਤ, ਰੂਹੀ ਮਹੰਤ, ਬੱਚੀ ਪਰੀ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੇ ਨਾਲ ਕੈਮਰਾਮੈਨ ਜਗਜੀਤ ਸਿੰਘ ਪੱਟੀ ਦੀ ਵਿਸ਼ੇਸ਼ ਰਿਪੋਰਟ।
ਤੁਹਾਡਾ ਉਹਨਾਂ ਦੇ ਨਾਲ ਬੜਾ ਪਿਆਰ ਸੀਗਾ, ਉਹ ਤੁਹਾਡੇ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਸੀ ਔਰ ਜਿਹੜਾ ਉਹਨਾਂ ਦਾ ਆਖਰੀ ਸਮਾਂ ਸੀਗਾ, ਉਹਦੇ ਸਮੇਂ ਦੇ ਦੌਰਾਨ ਵੀ ਤੁਸੀਂ ਉਹਨਾਂ ਦੇ ਨਾਲ ਸੀਗੇ।
ਹਾਂਜੀ
ਉਹਨਾਂ ਨੇ ਆ ਜਿਹੜਾ ਵਿਵਾਦ ਚੱਲ ਰਿਹਾ ਡੇਰੇ ਦਾ ਔਰ ਭਾਵਨਾ ਜਿਹੜਾ ਮਹੰਤ ਆ, ਉਹਦੇ ਸੰਬੰਧੀ ਤੁਸੀਂ ਕੀ ਕਹਿਣਾ ਚਾਹੁੰਦੇ ਆ ਵੀ ਇਹ ਡੇਰੇ ਦਾ ਕਿਹਨੂੰ ਹੱਕਦਾਰ ਬਣਾ ਕੇ ਗਈ ਸੀ ਔਰ ਇਹ ਜਿਹੜੇ ਤਿੰਨ ਚੇਲੇ ਆ ਔਰ ਇੱਕ ਚੌਥੇ ਤੁਸੀਂ ਆ, ਤੁਹਾਨੂੰ ਕੀ ਉਹ ਆਪਣੀ ਜ਼ਿੰਦਗੀ 'ਚ ਲਿਖਤੀ ਤੌਰ 'ਤੇ ਕੋਈ ਹੱਕ ਹਕੂਕ ਦੇ ਕੇ ਗਏ?
ਹਾਂਜੀ
ਉਹ ਸਾਰਾ ਚਾਨਣਾ ਪਾਓ।
ਠੀਕ ਹੈ। ਮੈਂ ਪੰਮਾ ਸ਼ਹਿਜ਼ਾਦਾ ਬੋਲਦਾ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪਹਿਲਾਂ, ਠੀਕ ਹੈ ਨਾ, ਜੀ ਆਇਆਂ ਨੂੰ ਪਹਿਲਾਂ। ਦੇਖੋ ਜੀ, ਜੋ ਬਾਵਨਾ ਮਹੰਤ ਆ, ਇਹ ਅੱਜ ਤੋਂ ਤਿੰਨ ਸਾਲ ਪਹਿਲਾਂ ਸਾਡੇ ਘਰ ਚੋਰੀ ਕਰਕੇ ਲੈ ਕੇ ਗਿਆ ਸੀ ਪਚਵੰਜਾ ਤੋਲੇ ਪੰਜ ਲੱਖ ਰੁਪਈਆ, ਠੀਕ ਹੈ ਜੀ। ਢਾਈ ਸਾਲ ਹੋ ਗਏ ਇਹਨੂੰ ਬਾਹਰ ਰਹਿੰਦੇ ਨੂੰ, ਠੀਕ ਹੈ, ਅੱਜ ਤੱਕ ਕਦੀ ਮਿਲਿਆ ਨਹੀਂ। ਇੱਥੇ ਮਾਤਾ ਬਿਮਾਰ ਰਹੀ ਹੈ ਇੰਨੀ, ਤੇ ਅੱਜ ਆਣ ਕੇ ਕਹਿੰਦਾ ਜੀ ਮੈਂ ਡੇਰੇ 'ਚ ਵੜਨਾ। ਇਹ ਨੂਰ ਮਹਿਲੀਆਂ ਦਾ ਚੇਲਾ ਆ। ਜੋ ਮਹੰਤਾਂ 'ਚ ਲੈਣ ਦੇਣ ਹੁੰਦਾ ਸਾਡਾ ਸਾਰਾ ਕੁਝ ਹੋਇਆ, ਸਾਡਾ ਉਹਦੇ ਨਾਲ ਕੋਈ ਲਿੰਕ ਨਹੀਂ। ਸਾਡੇ ਗੁਰੂ ਨੇ ਉਹਨੂੰ ਬੇਦਖਲ ਕਰ ਦਿੱਤਾ ਆ। ਉਹਦੀ ਟੈਨਸ਼ਨ ਦੇ ਵਿੱਚ ਹੀ ਉਹ ਮਰੀ ਆ, ਬਾਵਨਾ ਦੀ ਟੈਨਸ਼ਨ 'ਚ ਮਰੀ ਆ। ਇੰਨੀ ਟੌਰਚਰ ਕਰਦੀ ਸੀ, ਇੰਨੀ ਟੌਰਚਰ ਕਰਦੀ ਸੀ ਨਾ ਉਹਨੂੰ ਮਾਤਾ ਨੂੰ ਵੀ ਤੁਸੀਂ ਗੱਲਾਂ ਹੀ ਛੱਡ ਦਿਓ। ਤੇ ਔਰ ਅੱਜ ਜਿੱਦਾਂ ਦੇ ਅਸੀਂ ਆਸ ਪਾ ਕੇ ਆਏ ਆ, ਦਸ ਦਿਨ ਹੋ ਗਏ ਆ, ਦਸ ਦਿਨ ਵੀ ਇੰਨੇ ਟੌਰਚਰ ਕਰ ਰਿਹਾ, ਕਦੀ ਕਿਸੇ ਦਾ ਫੋਨ ਆ ਰਿਹਾ, ਕਦੀ ਕਿਸੇ ਦਾ ਫੋਨ ਆ ਰਿਹਾ ਸਾਨੂੰ ਜੀ ਇੱਦਾਂ ਕਰੋ, ਇੱਦਾਂ ਕਰੋ।
ਅ- ਅਕਸਰ ਜਿਹੜਾ ਹੈਗਾ ਜਿਹੜਾ ਇਹ ਮਹੰਤਾਂ ਦਾ ਜਿਹੜਾ ਇੱਕ ਰਿਵਾਜ ਹੁੰਦਾ ਕਿ ਜੋ ਵੀ ਉਹਨਾਂ ਦਾ ਮਹੰਤਾਂ ਦੇ ਜਿਹੜੇ ਵਾਰਸ ਹੁੰਦੇ ਆ, ਉਹਨਾਂ ਦੀ ਪ੍ਰਾਪਰਟੀ ਤੋਂ ਇਲਾਵਾ ਪ੍ਰਾਪਰਟੀ ਉਹਨਾਂ ਦੀ ਨਿੱਜੀ ਆ, ਉਹ ਕਿਸੇ ਨੂੰ ਵੀ ਦੇ ਸਕਦੇ ਆ।
ਹਾਂਜੀ
ਜਿਹੜੇ ਪਿੰਡਾਂ ਦੇ ਜਿਹੜੇ ਵਧਾਈਆਂ ਲੈਂਦੇ ਆ, ਉਹ ਪਿੱਛੋਂ ਜਿਹੜਾ ਹੈਗਾ ਉਹਨਾਂ ਦੇ ਗੁਰੂਆਂ ਤੋਂ ਚੱਲਿਆ ਆ ਰਿਹਾ।
ਹਾਂਜੀ ਹਾਂਜੀ
ਅਕਸਰ ਜਿਹੜਾ ਮਹੰਤ ਆ, ਉਹ ਮਹੰਤਾਂ ਨੂੰ ਜਿਹੜਾ ਆਪਣੀ ਜਿਹੜੀ ਆ ਉਹ ਵਿਰਾਸਤ ਆ ਜਿਹੜੀ ਦੇ ਕੇ ਜਾਂਦੇ ਆ ਵੀ ਪਿੰਡਾਂ ਦੇ ਵਿੱਚ ਜਿਹੜੇ ਅਖਤਿਆਰ ਆ।
ਹਾਂਜੀ।
ਤੁਹਾਨੂੰ ਕੇਸ ਬਿਹਾਫ 'ਤੇ ਉਹਨਾਂ ਨੇ ਆਪਣੇ ਅਖਤਿਆਰ ਦਿੱਤੇ, ਤੁਹਾਡੇ ਕੋਲ ਕੋਈ ਲਿਖਤੀ ਸਬੂਤ ਹੈਗਾ ਇਸ ਚੀਜ਼ ਦਾ?
ਆਹ ਸਾਡੇ ਕੋਲ ਸਾਰੇ ਸਬੂਤ ਹੈ ਜੀ, ਅਸੀਂ ਉਹਨਾਂ ਦੇ ਚੇਲੇ ਆ, ਠੀਕ ਹੈ ਜੀ।
ਦਿਖਾਓ ਜੀ।
ਆਹ ਦੇਖੋ, ਅਸੀਂ ਉਹਨਾਂ ਦੇ ਚੇਲੇ ਆ ਔਰ ਅੱਜ ਦੇ ਨਹੀਂ ਬਾਰਾਂ ਚੌਦਾਂ ਸਾਲ ਹੋ ਗਏ ਆ, ਠੀਕ ਹੈ ਜੀ।
ਹਾਂਜੀ। ਇਹ ਕਾਗਜ਼ ਦੇ ਵਿੱਚ ਕੀ ਲਿਖਿਆ ਹੋਇਆ ਜੀ ਐਫੀਡੇਵਿਟ 'ਚ?
ਇਹਨਾਂ ਦੇ ਵਿੱਚ ਸਾਨੂੰ ਚੇਲੇ ਕੀਤਾ ਆ, ਉਹਨਾਂ ਦੇ ਵਿੱਚ ਸਾਰਾ ਕੁਝ ਲਿਖਿਆ ਆ, ਠੀਕ ਹੈ ਨਾ।
ਅੱਛਾ ਜੀ।
ਤੇ ਉਹ ਜਿਹੜਾ ਬਾਨੋ ਆ ਨਾ, ਉਹ ਸਾਡੇ ਨਾਲ ਧੱਕਾ ਕਰ ਰਿਹਾ ਆ। ਅਸੀਂ ਹੁਣ ਸਾਡੇ ਵੱਡੇ ਗੁਰੂ ਬੈਠੇ ਆ, ਉਹਨਾਂ ਨੇ ਕਿਹਾ ਵੀ ਤੁਸੀਂ ਆ, ਤੁਸੀਂ ਬਿਰਤਾਂ ਦੇ ਵਿੱਚ ਜਾਣਾ, ਮੰਗਣਾ ਖਾਣਾ ਤੁਸੀਂ ਆ ਨਾ। ਉਹ ਸਾਨੂੰ ਟੌਰਚਰ ਕਰ ਰਿਹਾ ਆ। ਜੇ ਕੱਲ੍ਹ ਨੂੰ ਸਾਡੇ ਨਾਲ ਹਵੀ ਨਵੀ ਹੁੰਦੀ ਆ, ਔਰ ਬਾਬਨਾ ਤੇ ਔਰ ਪਿੰਡ ਦੀ ਪੰਚਾਇਤ ਇਹ ਜ਼ਿੰਮੇਵਾਰ ਆ।
ਨਹੀਂ, ਇੱਕ ਇੱਕ ਹੋਰ ਦੱਸਿਓ, ਜਿੱਦਾਂ ਕਾਜਲ ਮਹੰਤ ਫੌਤ ਹੋ ਗਏ ਹੈਗੇ ਆ, ਉਹਨਾਂ ਦੀ ਫੌਤ ਹੋਣ ਤੋਂ ਪਹਿਲਾਂ ਕਿੰਨਾ ਕੁ ਚਿਰ ਪਹਿਲਾਂ ਜਿਹੜੀ ਆ ਉਹ ਭਾਵਨਾ ਘਰ ਇੱਥੇ ਆਈ ਸੀ, ਤੁਹਾਡੇ ਡੇਰੇ 'ਤੇ ਆਈ ਸੀ ਉਹ?
ਸਾਡੇ ਤੇ ਆਈ ਨਹੀਂ ਜੀ, ਅੱਜ ਤੋਂ ਤਿੰਨ ਸਾਲ ਪਹਿਲਾਂ ਜਦੋਂ ਚੋਰੀ ਕਰਕੇ ਲੈ ਗਈ ਹੈ ਨਾ, ਕੱਪੜਾ ਲੀੜਾ ਬੰਨ੍ਹ ਕੇ ਲੈ ਗਈ, ਉਸ ਤੋਂ ਬਾਅਦ ਆਈ ਨਹੀਂ ਹੈਗੀ।
ਨਹੀਂ ਜੀ। ਹੂੰ ਹੂੰ ਓਕੇ।
ਅੱਜ ਉਹਦੀ ਡੈਥ ਹੋ ਗਈ ਹੈ ਤਾਂ ਅੱਜ ਕਹਿ ਰਹੀ ਹੈ ਮੈਂ ਚੇਲਾ ਆ। ਉਹ ਸਾਰਾ ਕਿੱਥੇ ਦਾ ਚੇਲਾ ਹੋ ਸਕਦਾ?
ਅੱਛਾ, ਉਹਦੇ ਉਹਨਾਂ ਉਹਨਾਂ ਉਹ- ਉਹਨਾਂ ਦੇ ਫੌਤ ਹੋਣ ਤੋਂ ਬਾਅਦ ਹੀ ਯਾਨੀ ਕਿ ਤੁਹਾਨੂੰ ਟੌਰਚਰ ਕਰਨ ਲੱਗੇ ਹੋ?
ਟੌਰਚਰ ਕਰਨ ਲੱਗੀ। ਦਸ ਦਿਨ ਹੋ ਗਏ ਕੱਲ੍ਹ ਦੇ ਇੰਨੀ ਟੈਨਸ਼ਨ ਦੇ ਵਿੱਚ ਘੁੰਮਦੇ, ਕਦੀ ਕਿਸੇ ਦਾ ਫੋਨ ਆ ਰਿਹਾ, ਕਦੀ ਕਿਸੇ ਦਾ ਫੋਨ ਆ ਰਿਹਾ ਜੀ, ਸਾਡਾ ਫੈਸਲਾ ਕਰੋ, ਫੈਸਲਾ ਕਰੋ। ਕਾਹਦਾ ਫੈਸਲਾ ਕਰੀਏ? ਜਿਹੜੇ ਮਹੰਤਾਂ ਦੇ ਫੈਸਲੇ ਹੁੰਦੇ ਮਹੰਤਾਂ ਦੇ ਵਿੱਚ ਹੁੰਦੇ ਆ, ਪਿੰਡ ਦੀਆਂ ਪੰਚਾਇਤਾਂ ਨਹੀਂ ਕਰਾ ਸਕਦੀਆਂ।
ਆ ਜਿੰਨੇ ਤੁਹਾਡੇ ਜਿਹੜੇ ਜਿਹੜੇ ਆ ਦੂਜੇ ਵਾਰਸ ਆ, ਜਿਹੜੇ ਆ ਦੂਜੇ ਮਹੰਤ ਬੈਠੇ ਆ, ਇਹਨਾਂ ਨੂੰ ਕਦੋਂ ਕਾਜਲ ਮਹੰਤ ਨੇ ਜਿਹੜਾ ਹੈਗਾ ਆਪਣਾ ਚੇਲਾ ਬਣਾਇਆ ਔਰ ਕਦੋਂ ਆਪਣਾ ਵਾਰਸ ਬਣਾ ਕੇ
ਹਾਂਜੀ,
ਕਿੰਨੇ ਟਾਈਮ ਪਹਿਲਾਂ
ਗਏ ਆ?
ਇਹਨਾਂ ਕੋਲ ਸਾਰੀਆਂ ਵੀਡੀਓ ਪਈਆਂ ਆ ਜੀ।
ਕੀਤਾ ਸੀ ਉਹਨਾਂ ਨੂੰ?
ਆਹ ਪੁਰਾਣਾ ਆ, ਪਹਿਲਾਂ ਦਾ।
ਕੋਈ ਵੀਡੀਓ ਹੈਗੀ ਆ ਤੇ ਸਾਨੂੰ ਕੋਈ ਜਿਹੜੀ ਹੈਗੀ ਆ?
ਹਾਂਜੀ, ਤੁਹਾਨੂੰ ਵੀਡੀਓ ਦਿਖਾਉਂਦੇ, ਪਹਿਲਾਂ ਦਾ ਆ।
ਹਾਂਜੀ
ਇਹਨਾਂ ਨੂੰ ਦੋ ਤਿੰਨ ਮਹੀਨੇ ਹੋ ਗਏ, ਠੀਕ ਹੈ ਜੀ, ਚੇਲੇ ਕੀਤੇ ਨੂੰ,
ਹਾਂਜੀ,
ਹੂੰ ਹੂੰ
ਔਰ ਮੈਨੂੰ ਬਾਰਾਂ ਸਾਲ ਹੋ ਗਏ। ਸਾਡੇ ਜਿਹੜੇ ਮਹੰਤਾਂ ਦਾ ਕੰਮ ਹੁੰਦਾ, ਉਹ ਮਹੰਤਾਂ ਦੇ ਵਿੱਚ ਹੁੰਦਾ ਆ, ਉਹ ਕਿਸੇ ਪੰਚਾਇਤ 'ਚ ਨਹੀਂ, ਕਿਸੇ ਦੁਨੀਆਦਾਰ ਦਾ ਨਹੀਂ ਹੁੰਦਾ,
ਕੱਲੇ ਕੱਲੇ ਦੱਸਿਓ ਨਾ।
ਚਲੋ, ਇੱਕ ਇੱਕ ਹੋਰ ਦੱਸਿਓ, ਇੱਕ ਜਿਹੜੀ ਪ੍ਰਾਪਰਟੀ ਦਾ ਹੈਗਾ ਇਹ ਵਿਵਾਦ ਚੱਲਦਾ ਹੈਗਾ ਵੀ ਇੱਕ ਬੱਚੀ ਵੀ ਉਹਨੀ ਗੋਦ ਲਈ ਸੀ, ਪਤਾ ਲੱਗਾ ਨਾ ਵੀ ਇਹ ਜਿਹੜੀ ਪ੍ਰਾਪਰਟੀ ਹੈਗੀ ਆ, ਠੀਕ ਆ ਨਾ, ਵੈਸੇ ਤਾਂ ਕਿਸੇ ਬਲੈਤੀ ਦੀ ਨਾਲ ਤੁਹਾਡਾ ਕੇਸ ਚੱਲਦਾ ਹੈਗਾ, ਇਹ ਪ੍ਰਾਪਰਟੀ ਦਾ ਵਾਰਸ ਤੁਸੀਂ ਉਹ ਲੜਕੀ ਨੂੰ ਬਣਾਉਣਾ ਚਾਹੁੰਦੇ ਹੋ ਜਾਂ ਕੌਣ ਹੋਰ ਕੌਣ ਉਹਦਾ ਦਾਅਵੇਦਾਰ ਹੈਗਾ?
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਇਹ ਪ੍ਰਾਪਰਟੀ ਦਾ ਵਾਰਸ ਸਾਡੀ ਗੁੜੀਆ, ਸਾਡੀ ਮਾਂ ਨੇ ਗੋਦ ਲਈ ਸੀ, ਉਹ ਸਾਡੀ ਧੀ ਆ, ਉਹ ਮਾਲਕ ਆ, ਠੀਕ ਹੈ ਨਾ।
ਜੀ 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 ਜੀ
ਪਿੰਡਾਂ 'ਚ ਜਾਵਾਂਗੇ ਅਸੀਂ ਸਾਰਿਆਂ ਦਾ, ਮਾਤਾ ਨੇ ਜਿੱਦਾਂ ਸਾਡੇ ਵੱਡਾ ਬਜ਼ੁਰਗਾਂ ਨੇ ਕਿਹਾ ਆ ਵੀ ਇਹਨਾਂ ਨੂੰ ਸਾਰਿਆਂ ਨੂੰ ਇਕੱਲੇ ਇਕੱਲੇ ਦੇ ਕੇ ਬਾਕੀ ਤੂੰ ਰੱਖਣਾ, ਜੋ ਖਰਚਾ ਲੈਣਾ ਦੇਣਾ ਵੀ ਤੂੰ ਕਰਨਾ ਆ, ਠੀਕ ਹੈ।
ਜੀ ਜੀ ਜੀ
ਮੈਂ ਉਹਨਾਂ ਦਾ ਵੱਡਾ ਚੇਲਾ, ਇਹ ਮੇਰੇ ਛੋਟੇ ਚੇਲੇ, ਮੇਰੇ ਛੋਟੇ ਆ, ਠੀਕ ਹੈ ਨਾ।
ਜੀ ਜੀ
ਇਸ ਕਰਕੇ ਇਹ ਜਿਹੜਾ ਇਹਦਾ ਮਾਲਕ ਆ, ਇਹ ਸਾਡੀ ਪਰੀ ਆ, ਉਹ ਸਾਡੀ ਧੀ ਆ।
ਓਕੇ।
ਉਹ ਸਾਡੀ ਮਾਤਾ ਦੀ ਧੀ ਸੀ, ਸਾਡੀ ਵੀ ਧੀ ਆ, ਉਹਦਾ ਮਾਲਕ ਪਰੀ ਆ।
ਜੀ।
ਔਰ ਪਿੰਡਾਂ ਦੇ ਵਿੱਚ ਅਸੀਂ ਜਾਵਾਂਗੇ, ਠੀਕ ਹੈ ਨਾ, ਜੋ ਮਹੰਤਾਂ ਦੇ ਵਿੱਚ ਆਉਣਾ ਜਾਣਾ ਸਾਡਾ ਆ, ਕਿਉਂਕਿ ਪਿੰਡ ਅਸੀਂ ਮੰਗਣੇ ਤਾਂ ਅਸੀਂ ਆਉਣਾ ਜਾਣਾ ਆ, ਹੋਰ ਦੁਨੀਆਦਾਰਾਂ ਦਾ ਜਾਣਾ ਆਉਣਾ ਨਹੀਂ।
ਯਾਨੀ ਕਿ ਇੱਕ ਗੱਲ ਦਾ ਹਾਂਜੀ। ਹੂੰ ਹੂੰ ਜੀ ਜੀ।
ਇਹ ਪੰਚਾਇਤ ਸਾਨੂੰ ਇੰਨੀ ਟੌਰਚਰ ਕਰ ਰਹੀ ਹੈ, ਨੌ ਦਿਨ ਹੋ ਗਏ, ਇੰਨੇ ਫੋਨ ਆ ਰਹੇ, ਕਹਿੰਦਾ ਛੱਡ ਦੋ।
ਪੰਚਾਇਤ ਪੰਚਾਇਤ ਕੀ ਕਰ ਰਹੀ, ਕੀ ਕੀ ਕਰ ਰਹੀ ਤੁਹਾਨੂੰ?
ਪੰਚਾਇਤ ਟੌਰਚਰ ਵੀ ਸਾਡਾ ਫੈਸਲਾ ਕਰੋ, ਅਸੀਂ ਪੰਚਾਇਤ ਇਕੱਠੀ ਕੀਤੀ ਆ, ਕੀ ਪਤਾ ਕਾਹਦਾ ਬਹਾਨੋਂ ਨੂੰ ਲੈ ਕੇ ਫਿਰਦੇ ਆ ਵੀ ਸਾਡਾ ਫੈਸਲਾ ਕਰੋ, ਅਸੀਂ ਗੱਲ ਕਰਨੀ ਆ।
ਕਿਸ ਚੀਜ਼ ਦਾ ਕਿਸ ਚੀਜ਼ ਦਾ ਕਿਸ ਚੀਜ਼ ਦਾ ਫੈਸਲਾ? ਓਕੇ।
ਕਿਹੜੀ ਗੱਲ ਕਰਨੀ ਆ ਸਾਨੂੰ?
ਅੱਛਾ, ਜਿਹੜੀ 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 ਪਿੰਡ ਦੀ ਪੰਚਾਇਤ ਆ, ਉਹ ਭਾਨੋ ਨੂੰ ਇੱਥੇ ਡੇਰੇ 'ਚ ਲਾਉਣਾ ਚਾਹੁੰਦੀ ਆ?
ਹਾਂ, ਉਹ ਭਾਨੋ ਨੂੰ ਲਾਉਣਾ, ਕਹਿੰਦੇ ਸਾਡੇ ਨਾਲ ਗੱਲ ਕਰਨੀ।
ਜਿਹੜੀ ਕਲੀਅਰ ਗੱਲ ਆ ਨਾ।
ਸਾਡੇ ਨਾਲ ਕਿਹੜੀ ਗੱਲ? ਜਿਹੜੀ ਮਹੰਤਾਂ ਦੀ ਗੱਲ ਮਹੰਤਾਂ 'ਚ ਹੁੰਦੀ ਆ, ਉਹ ਪੰਚਾਇਤਾਂ ਦੇ ਵਿੱਚ ਨਹੀਂ ਹੁੰਦੀ।
ਓਕੇ, ਜਾਣੀ ਕਿ ਤੁਸੀਂ ਉਹਨੂੰ ਅਸੈਪਟ ਨਹੀਂ ਕਰਦੇ।
ਅਸੀਂ ਅਸੀਂ ਉਹਨੂੰ ਕਰੇ ਨਹੀਂ ਸਕਦੇ। ਅੱਜ ਤੋਂ ਤਿੰਨ ਸਾਲ ਸਾਡੀ ਗੁਰੂ ਉਹਦੀ ਟੈਨਸ਼ਨ 'ਚ ਮਰੀ ਆ, ਅਸੀਂ ਉਹਨੂੰ ਕਿੱਦਾਂ ਬਾਲ ਲਈਏ, ਹਨਾ?
ਓਕੇ, ਬਸ ਠੀਕ ਆ,
ਹਾਂਜੀ, ਤੁਸੀਂ ਅ, ਆਪਣੇ
ਚਿੱਟਾ ਪੀਂਦੇ ਆ ਉਹ, ਚਿੱਟਾ ਵੇਚਦੇ ਆ, ਅਸੀਂ ਆਪਣੇ ਘਰ ਕਿੱਦਾਂ ਉਹਨਾਂ ਨੂੰ ਬਾਲ ਲਈਏ?
ਠੀਕ ਆ। ਅਦਰਵਾਈਜ਼ ਕੱਲ੍ਹ ਨੂੰ ਅਦਰਵਾਈਜ਼ ਕੱਲ੍ਹ ਨੂੰ ਕੋਈ ਪ੍ਰਸ਼ਾਸਨ ਦੇ ਗੱਲ ਜਾਂਦੀ ਆ ਤਾਂ ਕੀ ਪ੍ਰਸ਼ਾਸਨ ਤੋਂ ਤੁਸੀਂ ਕੀ ਮੰਗ ਕਰਦੇ ਆ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਹੈ ਨਾ ਚਿੱਟੇ ਬਾਜ਼ਾਂ ਨੂੰ, ਉਹਨਾਂ ਨੂੰ ਸਜ਼ਾ ਲਾਈ ਜਾਵੇ। ਜੋ ਸਾਨੂੰ ਉਹ ਟੌਰਚਰ ਕਰ ਰਹੇ ਆ, ਅਸੀਂ ਇੰਨੀ ਟੈਨਸ਼ਨ 'ਚ ਘੁੰਮ ਰਹੇ ਆ ਔਰ ਅਸੀਂ ਆਪਣੇ ਪਿੰਡਾਂ 'ਚ ਜਾਂਦੇ ਆ, ਸਾਨਾ ਕੋਈ ਹਵੀ ਨਵੀ ਹੁੰਦੀ ਆ, ਉਹ ਬਾਬਨਾ ਜ਼ਿੰਮੇਵਾਰ ਆ ਜਾਂ ਉਹ ਪੰਚਾਇਤ ਜਿਹੜੀ ਉਹਦੇ ਨਾਲ ਖੜਦੀ ਆ ਉਹ ਜ਼ਿੰਮੇਵਾਰ ਆ, ਠੀਕ ਹੈ ਨਾ?
ਓਕੇ। ਓਕੇ। ਹੂੰ।
ਇੱਕ ਵਿਸ਼ਾਲ ਮੁੰਡਾ ਚਿੱਟਾ ਪੀਂਦਾ, ਉਹਦੇ ਨਾਲ ਰਹਿੰਦਾ, ਚਿੱਟਾ ਵੇਚਦੇ ਆ, ਇਹ ਜ਼ਿੰਮੇਵਾਰ ਆ।
ਹੂੰ।
ਸਾਨੂੰ ਕੱਲ੍ਹ ਨੂੰ ਕੁਝ ਵੀ ਹੋ ਜਾਂਦਾ ਆ ਪਿੰਡਾਂ ਦੇ ਵਿੱਚ ਜਾਂਦਿਆਂ ਨੂੰ, ਬਾਜ਼ਾਰ ਸ਼ਹਿਰ ਕਿਤੇ ਵੀ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਉਹ ਆ।
ਅਰੇ ਚਲੋ ਛੱਡੋ ਜੀ ਗੱਲ ਇਸ ਗੱਲ।
ਆਈ ਹੋਈ ਮੀਡੀਆ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਮੈਂ ਰੂਹੀ ਮਹੰਤ ਬੋਲਦੀ ਹਾਂ ਹੁਸ਼ਿਆਰਪੁਰ ਤੋਂ। ਅੱਜ ਤੋਂ ਪੰਜ ਛੇ ਸਾਲ ਪਹਿਲਾਂ ਦੀ ਮੈਨੂੰ ਗੁਰੂ ਨੇ ਚੇਲਾ ਕੀਤਾ ਸੀ, ਕਾਜਲ ਮਹੰਤ ਨੇ, ਮੇਰੇ ਗੁਰੂ ਸੀ ਉਹ। ਉਹਦੇ ਮੇਰੇ ਤੋਂ ਪ੍ਰੂਫ ਪਏ ਆ। ਆ ਵੀਡੀਓ ਇਸ ਡੇਰੇ ਦੇ ਵਿੱਚ ਕੀਤਾ ਸੀ ਅੱਜ ਤੋਂ ਛੇ ਸੱਤ ਸਾਲ ਪਹਿਲਾਂ ਮੈਨੂੰ ਚੇਲਾ ਕੀਤਾ ਸੀ ਉਹਨਾਂ ਨੇ।
ਕਿੱਥੇ ਕੀਤਾ ਜੀ ਤੁਹਾਨੂੰ ਚੇਲਾ ਜੀ? ਅੱਛਾ ਜੀ, ਠੀਕ ਹੈ ਜੀ।
ਜ- ਅ, ਜੋ ਵੀ ਮਹੰਤ ਸੀਗੇ ਸਾਡੇ ਮਹੰਤ, ਅੱਠ ਦਸ ਮਹੰਤ ਇਕੱਠੇ ਹੋਏ ਸੀ, ਰੀਤੀ ਰਿਵਾਜਾਂ ਨਾਲ ਮੈਨੂੰ ਚੇਲਾ ਕੀਤਾ ਗਿਆ ਆ। ਮੇਰੇ ਤੋਂ ਵੀਡੀਓ ਉਹਨਾਂ ਦੀਆਂ।
ਹੂੰ।
ਸਾਡੇ ਮਹੰਤਾਂ ਦੇ ਵਿੱਚ ਜਦੋਂ ਵੀ ਕੋਈ ਗੱਲ ਹੁੰਦੀ, ਵੀਡੀਓ ਬਣਾਈ ਜਾਂਦੀ, ਇਹ ਇੱਕ ਪ੍ਰੂਫ ਹੁੰਦਾ।
ਹਾਂਜੀ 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 ਹਾਂਜੀ।
ਹੂੰ, ਠੀਕ ਹੈ ਜੀ।
ਤੇ ਆ ਹੋਰ ਵੀ ਨਾਲ ਮਹੰਤ ਨਜ਼ਰ ਆ ਰਹੇ, ਕੌਣ
ਹਾਂਜੀ,
ਹਾਂਜੀ, ਹੋਰ ਵੀ ਮਹੰਤ ਆਏ ਹੋ ਸੀਗੇ।
ਕੌਣ ਮਹੰਤ ਆ ਨਾਲ ਨਾਲ?
ਇਹ ਸ਼ਰੀਕ ਮਹੰਤ ਹੁੰਦੇ ਆ ਸਾਡੇ ਨਾਲ, ਇਹ ਸਾਡੇ ਸ਼ਰੀਕੇ ਚੋਂ ਹੁੰਦੇ ਮਹੰਤ। ਇਹ ਪ੍ਰੂਫ ਹੁੰਦਾ, ਜੇ ਕੱਲ ਨੂੰ ਕੋਈ ਗੱਲਬਾਤ ਹੋਵੇ ਤੇ ਇਹ ਆ ਕੇ ਵਿੱਚ ਕਹਿ ਸਕਦੇ ਕਿ ਨਹੀਂ, ਇਹ ਚੇਲਾ ਹੀ। ਇਹ ਮੈਨੂੰ ਚੇਲਾ ਕੀਤਾ ਸੀ, ਮੈਨੂੰ ਸੋਨਾ ਪਾਇਆ ਸੀ, ਮੈਨੂੰ ਰੀਤੀ ਰਿਵਾਜਾਂ ਨਾਲ ਗੁਰੂ ਨੇ ਚੇਲਾ ਕੀਤਾ ਸੀ।
ਕਿੰਨੇ ਕਿੰਨੇ ਸਾਲ ਪਹਿਲਾਂ ਦੀ ਗੱਲ ਹੈ ਜੀ ਇਹ ਚੱਲਣਾ?
ਅੱਜ ਤੋਂ ਛੇ ਸੱਤ ਸਾਲ ਪਹਿਲਾਂ ਦੀ ਗੱਲ ਹੈ, ਛੇ ਸੱਤ ਸਾਲ ਮੈਂ ਇੱਥੇ ਰਹੀ ਹਾਂ।
ਛੇ ਸੱਤ ਸਾਲ ਪਹਿਲਾਂ। ਠੀਕ।
ਹਾਂਜੀ,
ਹੂੰ।
ਦੋ ਮਿੰਟ।
ਮੈਂ ਮਸਤਾਨ ਜਾਇਦਾਦ ਦੀ ਮੈਂ ਬੁਰੀ ਲਕਸ਼ਿਤ ਹਾਂ, ਮੈਂ ਫਰੀਦਕੋਟ ਤੋਂ ਹਾਂ। ਤੋ ਮੈਨੂੰ ਵੀ ਗੁਰੂ ਨੇ ਮੈਨੂੰ ਚੇਲਾ ਕੀਤਾ ਸੀਗਾ ਇਸ ਇਸ ਮੀ ਇਹ- ਇਹ- ਡੇਰੇ ਦੇ ਵਿੱਚ ਪੰਜ ਮਹੀਨੇ ਪਹਿਲਾਂ। ਮੇਰੇ ਕੋਲ ਪ੍ਰੂਫ ਵੀ ਹੈਗੀ ਆ ਤੇ ਆ ਵੇਖੋ, ਸਾਡੇ ਸ਼ਰੀਕ ਖੁਸਰੇ ਨਹੀਂ ਬੈਠੇ।
ਠੀਕ।
ਸਾਨੂੰ ਕਹਿੰਦੇ ਫਰਜ਼ੀ ਫਰਜ਼ੀ ਖੁਸਰੇ ਬਿਠਾਈ ਆ ਡੇਰੇ ਦੇ ਵਿੱਚ, ਕਹਿੰਦੇ ਨਕਲੀ ਖੁਸਰੇ ਆ। ਅਸੀਂ ਨਕਲੀ ਖੁਸਰੇ ਨਹੀਂ ਆ। ਆਹ ਵੇਖੋ ਜੀ, ਸਾਡੇ ਕੋਲ ਪ੍ਰੂਫ ਹੈਗਾ ਸਾਰਾ ਕੁਛ।
ਠੀਕ।
ਆ ਵੇਖੋ, ਸਾਡੇ ਕੋਲ ਸਾਡੇ ਕੋਲ ਆਧਾਰ ਕਾਰਡ ਆ ਵੇਖੋ।
ਸਾਡੇ ਆਧਾਰ ਕਾਰਡ ਵਗੈਰਾ ਸਾਰਾ ਕੁਝ ਬਣੇ ਗੁਰੂ ਦੇ ਨਾਂ ਦੇ।
ਲਿਖਤਾ ਹੈ ਕਿ ਲਿਖਤ ਹੈ ਕਿ ਨਾ ਪੂਰੀ?
ਇਹ ਐਫੀਡੇਵਿਟ ਹੋਇਆ ਤੁਹਾਡਾ?
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ, ਪੂਰਾ ਸਭ ਕੁਝ ਹੋਇਆ ਵਾ।
ਓਕੇ।
ਭਾਵਨਾ ਨੇ ਅੱਜ ਤੋਂ ਤਿੰਨ ਤਿੰਨ ਮਹੀਨੇ ਪਹਿਲੇ ਸਾਨੂੰ ਧਮਕੀ ਦਿੱਤੀ ਘਰੇ ਆ ਕੇ, ਕਹਿੰਦੀ ਅਗਰ ਇਹ ਕਾਜਲ ਗੁਰੂ ਦੇ ਨਾਲ ਜਾਓਗੀ ਨਾ ਟੋਲੀ ਤੇ, ਤੇ ਉੱਥੇ ਕਾਜਲ ਗੁਰੂ ਨੂੰ ਮਾਰਨਾ, ਨਾਲ ਇਹਨੂੰ ਮਾਰਨਾ ਵਾ। ਸਾਨੂੰ ਧਮਕੀਆਂ ਦਿੱਤੀ ਗਈਆਂ ਕਿ ਤੁਸੀਂ ਡੇਰੇ ਕਿਤੇ ਵੀ ਮਿਲ ਗਏ ਤੁਹਾਨੂੰ ਮਾਰਾਂਗੇ। ਇਸ ਇਸ ਸਾਡੀ ਮੇ ਗੁਰਭਾਈ ਆ, ਇਹਨੂੰ ਵੀ ਕਿਹਾ ਸੀਗਾ ਕਿਤੇ ਤੂੰ ਦੇਖੀ ਤੈਨੂੰ ਗੋਲੀ ਮਾਰ ਦਾਂਗੇ।
ਗੋਲੀ ਗੋਲੀ ਮਾਰ।
ਆ
ਕਾਜਲ ਦੀ ਕਿੰਨੀ ਬਿਰਤ ਆ ਉਹਦਾ ਟੋਟਲ ਜਿਹੜੀ ਆ?
ਸਾਡੀ ਤੀਹ ਬਿਰਤਾਂ ਜੀ,
ਤੀਹ
ਤੀਹ ਪਿੰਡ ਆ,
ਤੀਹ ਪਿੰਡ,
ਤੀਹ
ਪਿੰਡ, ਤੀਹ ਪਿੰਡ
ਤੀਹ ਪਿੰਡ ਆ
ਪਿੰਡ ਸਾਡੇ
ਇੱਥੋਂ ਲੈ ਕੇ ਲਸਾੜੇ ਤੱਕ,
ਤੇ ਪੂਰਾ
ਸਾਡੇ ਤੱਕ।
ਤੀਹ ਪਿੰਡ ਆ।
ਅੱਧਾ ਸ਼ਹਿਰ।
ਹਾਂਜੀ ਹਾਂਜੀ, ਸਾਨੂੰ ਧਮਕੀਆਂ ਦਿੰਦੀ, ਕਹਿੰਦੀ ਆ ਆਹ ਨਕਲੀ ਖੁਸਰੇ, ਨਕਲੀ ਇਹਨਾਂ ਨੂੰ ਨ- ਫਰਜ਼ੀ ਖੁਸਰੇ ਬਿਠਾਤੇ ਆ ਤੇ ਸਾਨੂੰ ਧਮਕੀਆਂ ਦਿੰਦੇ ਕਿ ਇਹਨਾਂ ਨੂੰ ਅਸੀਂ ਮਾਰਨਾ ਵਾ ਜਿੱਥੇ ਪਿੰਡ 'ਚ ਵੀ ਦੇਖ ਗਏ।
ਅੱਧਾ ਸ਼ਹਿਰ ਫਿਲੌਰ।
ਕੱਲ੍ਹ ਨੂੰ ਸਾਨੂੰ ਕੁਛ ਵੀ ਹੁੰਦਾ ਵਾ ਆਹ ਸਾਡੇ ਚਾਰਾਂ ਨੂੰ, ਇਹਦੀ ਜ਼ਿੰਮੇਦਾਰ ਭਾਵਨਾ ਹੋਵੇਗੀ, ਭਾਵਨਾ ਦਾ ਗੁਰਭਾਈ ਹੋਵੇਗਾ, ਅੱਜ ਸਾਡੇ ਪਿੰਡ ਦੀ ਜਿਹੜੀ ਅ, ਹੈਗੀ ਸਰਪੰਚ ਆ ਜ਼ਿੰਮੇਦਾਰ ਹੋਣਗੇ।
ਓਕੇ।
ਸਾਨੂੰ ਕੁਛ ਕਰਨ ਨੂੰ ਕੁਛ ਵੀ ਹੁੰਦਾ।
ਅਲੀਸ਼ਾ ਮਹੰਤ ਹੈ।
ਜੀ। ਜੀ।
ਮੈਂ ਇੱਥੋਂ ਦੀ ਫਿਲੌਰ ਦੀ ਹੀ ਹਾਂ।
ਜੀ।
ਫਿਲੌਰ ਸਬਜ਼ੀ ਮਹੰ ਮੰਡੀ ਮੁਹੱਲਾ ਪੰਡੇਰਾ ਵਾਲਮੀਕੀ, ਇਸ ਸ਼ਹਿਰ ਦੀ ਹੀ ਹਾਂ ਅਤੇ ਮੇਰੀ ਗੁਰੂ ਜੀ ਨਾਲ ਦਸ ਸਾਲ ਤੋਂ ਦਸ ਸਾਲ ਤੋਂ ਸਾਡਾ ਪਿਆਰ ਹੈ ਅਤੇ ਉਸ ਤੋਂ ਉਸ ਤੋਂ ਬਾਅਦ ਪੰਜ ਮਹੀਨੇ ਤੋਂ ਮੈਂ ਉਹਨਾਂ ਦੀ ਚੇਲਾ, ਲਿਖਤੀ ਪੂਰਵਕ ਅਨੁਸਾਰ ਉਹਨਾਂ ਦੀ ਚੇਲਾ ਹਾਂ।
ਜੀ। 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 ਓਕੇ। ਠੀਕ ਆ। ਓਕੇ।
ਆ ਵੀਡੀਓ ਦੇ
ਆ ਲਓ।
ਅੱਜ ਜਦੋਂ ਸਾਨੂੰ ਚੇਲਾ ਕਰਦੇ ਪਏ, ਆ ਵੀਡੀਓ ਹੈ।
ਓਕੇ। ਹੂੰ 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 ਹੁਣ ਤੁਹਾਨੂੰ ਕੀ ਦਿੱਕਤ ਆ ਰਹੀ ਹੈ?
ਸਾਨੂੰ ਇਹ ਦਿੱਕਤ ਆ ਰਹੀ ਹੈ ਜੋ ਸਾਡੀ ਭਾਵਨਾ, ਜੋ ਭਾਵਨਾ ਉਰਫ ਭਾਨੂ ਜੀ, ਉਹ ਸਾਨੂੰ ਬਹੁਤ ਜ਼ਿਆਦਾ ਤੰਗ ਕਰ ਰਹੀ ਹੈ ਕਿ ਮੈਨੂੰ ਡੇਰੇ ਵਿੱਚ ਬਿਠਾਇਆ ਜਾਵੇ।
ਹੂੰ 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 ਓਕੇ।
ਉਹ ਇਸ ਇਸ ਘਰ ਦੀ, ਇਸ ਡੇਰੇ ਦੀ ਚੇਲਾ ਨਹੀਂ ਹੈਗੀ।
ਹੂੰ ਹੂੰ
ਉਹ ਨੂਰ ਮਹਿਲ, ਕਾਜਲ ਮਹੰਤ ਨੂਰ ਮਹਿਲ ਦੀ ਉਹਨਾਂ ਦੀ ਚੇਲਾ ਹੈਗੀ।
ਹੂੰ ਹੂੰ ਹੂੰ
ਉਹ ਸਾਨੂੰ ਬਹੁਤ ਤੰਗ ਕਰਦੀ ਤੰਗ ਕਰਦੇ ਪਏ ਆ।
ਓਕੇ, ਠੀਕ ਹੈ ਜੀ। ਕੀ ਕੀ ਮੈਂ ਤੁਸੀਂ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਉਹਨੂੰ ਰੋਕਿਆ ਜਾਵੇ। ਜੋ ਇਸ ਪਿੰਡ ਦੀ ਸਰਪੰਚ ਵਾ ਸਰਪੰਚ ਹੈ, ਉਹ ਉਹ ਵੀ ਉਸ ਨਾਲ ਮਿਲੀ ਹੋਈ ਹੈ।
ਤਾਲ ਟੰਗ
ਓਕੇ।
ਠੀਕ ਹੈ, ਸਰਪੰਚ ਪੰਚ ਸਾਰੇ ਉਹਨਾਂ ਨੂੰ ਮਿਲੇ ਹੋਏ ਆ, ਸਾਨੂੰ ਤੰਗ ਕਰਦੇ ਨੇ ਕਿ ਉਸ ਨੂੰ ਡੇਰੇ ਵਿੱਚ ਬਿਠਾਇਆ ਜਾਵੇ। ਉਹ ਇਸ ਡੇਰੇ ਵਿੱਚ ਨਹੀਂ ਬੈਠ ਸਕਦੀ ਕਿਉਂਕਿ ਅਸੀਂ ਚਾਰ ਚੇਲੇ ਹੈਗੇ, ਅਸੀਂ ਬੈਠੇ ਹੋਏ ਹਾਂ ਇਸ
ਤਾਲ ਟੰਗ
ਓਕੇ, ਠੀਕ।
ਡੇਰੇ ਵਿੱਚ।
ਹੁਣ ਪਤਾ ਲੱਗਾ ਵੀ ਇਹਨੂੰ ਚਾਰ ਸਾਲ ਪਹਿਲਾਂ ਬਦਖਲ ਵੀ ਕੀਤਾ ਹੋਇਆ ਇਹਨਾਂ ਨੂੰ,
ਹਾਂਜੀ ਹਾਂਜੀ, ਬੇਦਖਲ ਕੀਤਾ ਹੋਇਆ ਉਹਨੂੰ,
ਲਿਖਤੀ ਰੂਪ ਚ ਕੀਤਾ।
ਲਿਖਤੀ ਰੂਪ 'ਚ ਕੀਤਾ ਨਾ।
ਲਿਖਤੀ ਰੂਪ 'ਚ ਕੀਤਾ ਹੋਇਆ ਵਾ ਤੇ ਵੀਡੀਓ ਵਿੱਚ ਵੀ ਕੀਤਾ ਹੋਇਆ ਵਾ।
ਠੀਕ।
ਹਾਂ, ਵੀਡੀਓ ਚ ਦੇਤਾ।
ਸਾਡੇ ਮਹੰਤਾ ਵਿੱਚ ਵੀ ਬੇਦਖਲ ਕੀਤਾ ਹੋਇਆ ਵਾ, ਵੀਡੀਓ
ਆ ਲੋ,
ਓਕੇ,
ਵਿੱਚ ਵੀ ਕੀਤਾ ਹੋਇਆ ਆ।
ਆਵੇ
ਉਹਦਾ ਪ੍ਰੂਫ ਹੈ ਜੀ
ਠੀਕ ਹੈ।
ਲਿਖਤੀ ਰੂਪ, ਲਿਖਤੀ ਰੂਪ
ਲਿਖਤੀ ਰੂਪ 'ਚ, ਤੇ ਵੀਡੀਓ ਵੀ ਸਾਡੇ ਮਹੰਤਾ ਦੇ ਵਿੱਚ ਹੈਗੀ ਹੈ,
ਠੀਕ।
ਉਹ ਵੀ ਦਿਖਾ ਦਿੰਦੀ।
ਉਹ ਵੀ ਦਿਖਾ ਦਿੰਦੇ ਤੁਹਾਨੂੰ।
ਸਾਡੇ ਜੀ ਤੀਹ ਪਿੰਡ ਆ, ਅੱਧਾ ਸ਼ਹਿਰ ਆ ਪੂਰਾ, ਇੱਥੋਂ ਲੈ ਕੇ ਸਾਰਾ ਦਰਿਆ ਤੱਕ, ਮੇਨ ਰੋਡ ਤੱਕ ਸਾਡਾ ਆ।
ਜੀ। ਜੀ। ਜੀ।
ਨਵੇਂ ਸ਼ਹਿਰ ਤੋਂ ਲੈ ਕੇ ਲਸਾੜੇ ਤੱਕ ਦੋਨੇ ਸਾਈਡਾਂ ਜਿੰਨੇ ਪਿੰਡ ਆਉਂਦੇ ਉਹ ਸਾਡੇ ਆ।
ਜੀ। ਜੀ। ਜੀ।
ਸੈਫਾਬਾਦ ਅਤੇ ਮਾਲਾ
ਹੂੰ
ਆਹ ਕਿਹੜਾ ਸ਼ਿਸ਼ਵਾਲ ਔਰ ਰਸੂਲਪੁਰ ਅਤੇ ਇੱਕ
ਹੂੰ ਜੀ।
ਨਗਰ।
ਨ ਨਗਰ।
ਚਲੋ ਉਧਰ ਉਧਰ ਲਸਾੜੇ ਤੱਕ ਤੁਹਾਡਾ ਪੈਂਦਾ, ਇੱਧਰ ਸਤਲੁਜ ਦਰਿਆ ਤੱਕ ਪੈਂਦਾ।
ਹਾਂਜੀ, ਲਸਾੜੇ ਤੱਕ ਸਾਡਾ ਸਾਰਾ ਜੀ।
ਕਈ ਵਾਰੀ ਤੁਹਾਡੇ 'ਚ ਇੱਦਾਂ ਹੁੰਦੀ ਨਾ ਵੀ ਤੁਹਾਡੀ ਜਿਹੜੀ ਇਹ ਹੱਦਬੰਦੀ ਹੁੰਦੀ ਆ ਜਿਹੜੀ ਤੁਹਾਡੇ ਆਪਣੇ ਪਰਿਵਾਰ 'ਚ ਨਾ, ਉਹ 'ਚ ਲੜਾਈ ਝਗੜਾ ਵੀ ਹੁੰਦਾ।
ਹਾਂਜੀ ਹਾਂਜੀ ਹਾਂਜੀ
ਜਿੱਦਾਂ ਹੁਣ ਕਾਜਲ ਮਹੰਤ ਫੌਤ ਹੋ ਗਿਆ, ਉਹਨਾਂ ਤੋਂ ਬਾਅਦ ਪਤਾ ਲੱਗਾ ਵੀ ਤੁਹਾਡਾ ਕਹਿੰਦਾ ਡਿਸਪਿਊਟ ਵੀ ਹੈਗਾ, ਭਾਵਨਾ ਮਹੰਤ ਨਾਲ ਹੈਗਾ, ਹੋ ਸਕਦਾ ਤੁਹਾਡੇ 'ਤੇ ਇੱਧਰ ਉੱਧਰ ਇਲਜ਼ਾਮ ਵੀ ਲੱਗਦੇ ਹੈਗੇ ਉਹਨਾਂ ਦੇ, ਹੈ ਨਾ।
ਹਾਂਜੀ।
ਹੋ ਸਕਦਾ ਤੁਸੀਂ ਕਹਿੰਦੇ ਵੀ ਸਾਨੂੰ ਥ੍ਰੈਟ ਕਰਦੇ ਹੈਗੇ ਆ, ਧਮਕੀ ਦਿੰਦੇ, ਤੁਹਾਡਾ ਲੜਾਈ ਝਗੜਾ ਦਾ ਹੋ ਜਾਵੇ ਨਾ, ਜਾਂ ਉਹ ਦਾਅਵੇਦਾਰੀ ਕਰੇ, ਅਸੀਂ ਤਾਂ ਤੁਹਾਡੇ 'ਤੇ ਪੁੱਛਿਆ ਹੈਗਾ। ਹੁਣ ਪਤਾ ਲੱਗਾ ਹੈ ਵੀ ਕਿਹੜੀ ਕਾਜਲ ਮਹੰਤ ਹੈਗੀ ਆ, ਉਹ ਦੂਜੀ ਆਪਣੀ ਭਾਨੋ ਮਹੰਤ ਹੈਗੀ ਆ, ਉਹ ਵੀ ਡੇਰੇ ਵਿੱਚ ਵੜਨ ਦੀ ਕੋਸ਼ਿਸ਼ ਕਰ ਰਹੀ ਹੈਗੀ ਹੈ ਨਾ। ਅਤੇ ਉਹ ਤਾਂ ਤੁਸੀਂ ਮੈਨੂੰ ਪਤਾ ਲੱਗਾ ਵੀ ਕਹਿੰਦੇ ਉਹ ਉਹਨੂੰ ਕੀਤਾ ਆਪਣਾ ਕੀਤਾ ਸੀਗਾ, ਉਹ ਬੇਦਖਲ ਕੀਤਾ ਹੋਇਆ ਸੀ ਸਰਕਾਰੀ ਤੌਰ 'ਤੇ ਨਾ, ਠੀਕ ਹੈ ਨਾ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਭਾਜੀ?
ਦੇਖੋ ਜੀ, ਬਾਬਾ ਮਹੰਤ ਨਾਲ ਸਾਡਾ ਕੋਈ ਲਿੰਕ ਨਹੀਂ ਹੈਗਾ।
ਜੀ।
ਉਹਨੂੰ ਸਾਡੇ ਗੁਰੂ ਨੇ ਬੇਦਖਲ ਕੀਤਾ ਆ।
ਹੂੰ
ਉਹ ਨੂਰ ਮਹਿਲ ਦਾ ਚੇਲਾ ਹੋਇਆ ਆ, ਨੂਰ ਮਹਿਲੀਆਂ ਦਾ ਚੇਲਾ, ਸਾਡੇ ਨਾਲ ਉਹਦਾ ਕੋਈ ਲਿੰਕ ਨਹੀਂ ਹੈਗਾ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਜੀ। ਜੀ। ਜੀ।
ਔਰ ਤਿੰਨ ਸਾਲ ਹੋ ਗਏ ਚੋਰੀ ਕਰਕੇ ਲੈ ਕੇ ਗਏ ਨੂੰ ਉਹਨੂੰ।
ਜੀ।
ਠੀਕ ਹੈ ਜੀ, ਪਚਵੰਜਾ ਤੋਲੇ ਸੋਨਾ ਤੇ ਪੰਜ ਲੱਖ ਰੁਪਈਆ ਕੱਢ ਕੇ ਲੈ ਗਿਆ, ਨਾਲ ਇੱਕ ਉਹਦੇ ਵਿਸ਼ਾਲ ਵਿਸ਼ਾਲ ਮੁੰਡਾ ਆ।
ਜੀ। ਜਿਹਦਾ ਤੁਸੀਂ ਪੁਲਿਸ ਕੇਸ ਵੀ ਕੀਤਾ ਸੀ ਨਾ, ਪੁਲਿਸ ਰਿਪੋਰਟ ਦਿੱਤੀ।
ਹਾਂਜੀ, ਚਿੱਟਾ ਪੀਂਦਾ ਆ, ਦੋਨੇ ਚਿੱਟਾ ਪੀਂਦੇ ਆ।
ਜੀ।
ਠੀਕ ਹੈ ਜੀ, ਸਾਡਾ ਉਹਨਾਂ ਦਾ ਕੋਈ ਲੈਣ ਦੇਣ ਨਹੀਂ। ਉਹ ਧੱਕੇ ਨਾਲ ਸਾਡੇ ਇੱਥੇ ਆ ਰਹੀ ਹੈ, ਧੱਕਾ ਕਰ ਰਹੀ ਆ ਔਰ ਪੰਚਾਇਤ ਉਹਦਾ ਸਾਥ ਦੇ ਰਹੀ ਆ।
ਹੂੰ ਹੂੰ
ਠੀਕ ਹੈ ਜੀ, ਤਿੰਨ ਸਾਲ ਹੋ ਗਏ ਬਿਮਾਰ ਠਮਾਰ ਨੂੰ, ਉਹ ਪਹਿਲਾਂ ਨਹੀਂ ਵੜੀ, ਅੱਜ ਉਹ ਮਰ ਗਈ ਤਾਂ ਅੱਜ ਉਹਨੂੰ ਚੇਤਾ ਆ ਗਿਆ।
ਅੱਛਾ, ਇੱਕ ਹੋਰ ਗੱਲ ਸੀ, ਉਹ ਜਦੋਂ ਕਾਜਲ ਮਹੰਤ ਬਿਮਾਰ ਸੀਗੇ, ਠੀਕ ਆ ਨਾ, ਅੱਜ ਤੋਂ ਪੰਦਰਾਂ ਵੀਹ ਦਿਨ ਪਹਿਲਾਂ ਜਿੱਦਾਂ ਫੌਤ ਹੋਏ ਆ, ਉਹ ਤੋਂ ਪਹਿਲਾਂ ਕਦੀ ਉਹ ਭਾਵਨਾ ਮਹੰਤ ਉਹਨਾਂ ਦੀ ਖਬਰ ਲੈਣ ਆਈ ਹੋਵੇ ਜਾਂ ਕੁਛ?
ਹਾਂਜੀ ਉਹਨਾਂ ਕੋਈ ਲਿੰਕ ਹੀ ਨਹੀਂ ਸਾਡਾ, ਸਾਡੇ ਘਰੇ ਆਈ ਨਹੀਂ, ਸਾਡਾ ਕੋਈ ਲਿੰਕ ਹੀ ਨਹੀਂ ਹੈਗਾ ਉਹਦਾ।
ਕਦੀ ਆਈ ਨਹੀਂ? ਕਦੀ ਆਏ ਨਹੀਂ? ਓਕੇ, ਠੀਕ ਆ।
ਹਾਂਜੀ, ਸਾਡਾ ਤਾਂ ਕੋਈ ਲਿੰਕ ਹੀ ਨਹੀਂ ਹੈਗਾ।
ਜਾਣੀ ਕਿ ਹੁਣ ਧੱਕੇ ਨਾਲ ਦਾਅਵੇਦਾਰੀ ਕਰਦੀ ਆ।
ਉਹ ਧੱਕੇ ਨਾਲ ਕਰ ਰਹੀ ਹੈ, ਧੱਕਾ ਕਰ ਰਹੀ ਹੈ। ਅਸੀਂ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਾਡੇ ਨਾਲ ਧੱਕਾ ਨਾ ਕੀਤਾ ਜਾਵੇ, ਠੀਕ ਹੈ ਜੀ।
ਓਕੇ।
ਹਨਾ, ਇਸ ਡੇਰੇ ਦੇ ਮਾਲਕ ਕਾਜਲ ਮਾਈ ਦੇ ਚੇਲੇ, ਚਾਰ ਚੇਲੇ ਬੈਠੇ ਆ, ਮੈਂ ਵੱਡਾ ਆ, ਇਹ ਛੋਟੇ ਆ, ਠੀਕ ਹੈ ਜੀ।
ਜੀ। ਓਕੇ।
ਇਹ ਸਾਡੇ ਵੱਡੇ ਗੁਰੂਆਂ ਨੇ ਬਿਠਾਏ ਆ, ਫਗਵਾੜੇ ਵਾਲਿਆਂ ਨੇ, ਠੀਕ ਹੈ ਜੀ।
ਓਕੇ।
ਇਹਨਾਂ ਦੇ ਮਾਲਕ ਅਸੀਂ ਆ ਤੇ ਸਾਡੀ ਇੱਕ ਬੇਟੀ ਆ।
ਇਹ ਜਿਹੜੀ ਬੱਚੀ ਹੈ, ਇਹਨੂੰ ਤੁਸੀਂ ਸੰਭਾਲੋਗੇ ਚੰਗੇ ਤਰੀਕੇ ਦੇ
ਠੀਕ ਆ।
ਹਾਂ, ਇਹ ਸਾਡੀ ਬੇਟੀ ਆ ਜੇ, ਉਹ ਉਹਦੀ ਧੀ ਆ, ਸਾਡੀ ਧੀ ਆ ਇਹ, ਹਨਾ,
ਨਾਲ? ਇਹਦੀ ਪੜ੍ਹਾਈ ਲਿਖਾਈ ਦੇ ਜ਼ਿੰਮੇਵਾਰ ਆ ਤੁਸੀਂ?
ਓਕੇ।
ਇਸ ਕਰਕੇ।
ਓਕੇ, ਠੀਕ ਹੈ ਬਸ ਆ।
ਠੀਕ ਹੈ ਜੀ।
ਕੌਰ ਆ।
ਓਕੇ, ਜਿਹੜੇ ਕਾਜਲ ਮਹੰਤ ਜਿਹੜੇ ਫੌਤ ਹੋਏ ਹੈਗੇ ਆ, ਗੜੇ ਵਿੱਚ ਰਹਿੰਦੇ ਸੀਗੇ, ਤੁਸੀਂ ਉਹਨਾਂ ਦੇ ਕੀ ਲੱਗਦੇ ਆ?
ਜੀ, ਮੈਂ ਉਹਦੀ ਸਿਸਟਰ ਆ ਵੱਡੀ।
ਵੱਡੇ?
ਹਾਂਜੀ।
ਅ, ਸਾਨੂੰ ਪਤਾ ਲੱਗਾ ਕਿ ਜਿਹੜੀ ਇੱਕ ਕਾਜਲ ਮਹੰਤ ਨੇ ਇੱਕ ਬੱਚਾ ਅਡਾਪਟ ਕੀਤਾ ਸੀ, ਲੜਕੀ ਜਿਹਦਾ ਨਾਮ ਪਰੀ ਹੈਗੀ ਨਾ, ਤੁਸੀਂ ਇਹਦੀ ਕੇਅਰ ਕਰ ਰਹੇ ਹੋ?
ਹਾਂਜੀ ਹਾਂਜੀ, ਉਹ ਮੇਰੇ
ਠੀਕ ਹੈ ਨਾ? ਇਹ ਜਿਹੜਾ ਡੇਰਾ ਹੈਗਾ ਕਾਜਲ ਮਹੰਤ ਦਾ, ਉਹ ਪਰੀ ਦੇ ਨਾਂ ਲੱਗਣ ਜਾ ਰਿਹਾ ਹੈਗਾ, ਠੀਕ ਹੈ ਨਾ?
ਨਾਂ ਲਿਖਾ
ਤੁਹਾਡਾ ਕੀ ਹੈਗਾ ਓਪੀਨੀਅਨ, ਤੁਹਾਡਾ ਕੀ ਹੈਗਾ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜੇ ਤੇ ਜੋ ਫੈਸਲਾ ਇਹਨਾਂ ਦਾ ਮੈਨੂੰ ਸਿਰ ਮੱਥੇ। ਮੇਰੀ ਗੁੜੀਆ ਦੇ ਨਾਂ 'ਚ ਕਰਾਤਾ ਤੇ ਮੈਨੂੰ ਬਹੁਤ ਵਧੀਆ ਖੁਸ਼ੀ ਆ।
ਜੀ।
ਜਿਹੜੇ ਪਿੰਡ ਵਾ ਉਹਦੇ ਵਿੱਚ ਕੁੜੀਆਂ ਤਾਂ ਨਹੀਂ ਜਾ ਸਕਦੀ, ਉਹਦੇ ਵਿੱਚ ਤੇ ਇਹ ਜਾਣਗੇ ਤੇ ਪਿੰਡ ਲੈ ਪੈਸੇ ਤੇ ਲੈ ਇਕੱਠੇ ਕਰਨਗੇ।
ਜੀ ਜੀ।
ਮੇਰੇ ਤੇ ਕੁੜੀਆਂ ਨੂੰ ਇਹ ਹੱਕ।
ਜਿਹੜੇ ਜਿਹੜੇ ਚਾਰ ਚੱਲੇ ਉਹੀ ਜਾਣਗੇ ਨਾ?
ਹਾਂਜੀ, ਉਹ ਜਾਣਗੇ।
ਜਿਹੜੇ ਉਹ ਚਾਰ ਚੇਲੇ ਬਣਾ ਕੇ ਤੁਸੀਂ ਉਹਨਾਂ ਨਾਲ ਸਹਿਮਤ ਆ ਨਾ?
ਠੀਕ ਆ।
ਬਈ ਉਹਨਾਂ ਨੂੰ ਜੇ ਪਿੰਡ ਮਿਲਦੇ ਆ, ਪਿੰਡਾਂ 'ਚ ਵਧਾਈਆਂ ਲੈਣ ਜਾਂਦੇ, ਤੁਹਾਨੂੰ ਕੋਈ ਇਤਰਾਜ਼ ਨਹੀਂ ਹੈਗਾ?
ਹਾਂਜੀ, ਮੈਂ ਸਹਿਮਤ ਹਾਂ। ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ।
ਕੋਈ ਤੁਹਾਡੇ ਬੱਚੇ ਦੀ ਪਰਵਰਿਸ਼ ਹੋਣੀ ਚਾਹੀਦੀ ਹੈ ਨਾ।
ਹਾਂਜੀ, ਮੇਰੇ ਬੱਚੇ ਦੀ ਦੇਖਭਾਲ ਹੋਣੀ ਚਾਹੀਦੀ ਹੈ।
ਬਸ ਆ ਸੀ।
ਦੇਖੋ ਭਾਜੀ, ਪਹਿਲੀ ਗੱਲ ਤਾਂ ਇਹ ਆ ਕਿ ਅਸੀਂ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਮਨਾਹੀ ਨਹੀਂ ਕੀਤੀ ਹੈਗੀ।
ਜੀ।
ਹਾਂਜੀ, ਤੇ ਦੂਸਰੀ ਗੱਲ ਜਿਹੜਾ ਇਹਨਾਂ ਦਾ ਮ- ਅਹ ਪੰਚਾਇਤ ਦਾ ਮਸਲਾ ਆ, ਅਸੀਂ ਇਹਨਾਂ ਦੀ ਦੋਨਾਂ ਧਿਰਾਂ ਦੀ ਲੜਾਈ ਹੋ ਰਹੀ ਸੀ, ਤੂੰ ਤੂੰ ਮੈਂ ਮੈਂ। ਅਸੀਂ ਇਹਨਾਂ ਨੂੰ ਇਹ ਇੱਕ ਆਪਣੇ ਚੰਨੀ ਤੇ ਆਪਣੇ ਪੰਮਾ ਤੇ ਇੱਕ ਬਾਨੋ ਨਾਂ ਦੀ ਮਹੰਤ ਆ, ਉਹਨਾਂ ਦੀ ਆਪਸ ਵਿੱਚ ਤੂੰ ਤੂੰ ਮੈਂ ਹੋਈ ਸੀ।
ਕਿਹਨਾਂ ਦੀ ਕਿਹਨਾਂ ਦੀ ਜੀ? ਓਕੇ।
ਬਾਨੋ ਸਾਡੇ ਕੋਲ ਆਈ ਸੀ, ਕਹਿੰਦੀ ਕਿ ਸਾਡਾ ਬਹਿ ਕੇ ਤੁਸੀਂ ਫੈਸਲਾ ਕਰਵਾ ਦਿਓ।
ਜੀ।
ਅਸੀਂ ਵੀ ਆਪਣੇ ਪਿੰਡ ਨੂੰ ਦੇਖਦੇ ਵੀ ਸਾਡੇ ਪਿੰਡ ਦਾ ਮਾਹੌਲ ਨਾ ਖਰਾਬ ਹੋਵੇ, ਇਸੇ ਕਰਕੇ ਅਸੀਂ ਇਹਨਾਂ ਨੂੰ ਬਿਠਾ ਕੇ ਯਾਨੀ ਕਿ ਇਹਨਾਂ ਦਾ ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ ਸੀਗੀ।
ਜੀ। ਜੀ।
ਉਸ ਤੋਂ ਬਾਅਦ ਜੇ ਸਾਡੇ ਇਹ ਪੰਚਾਇਤ ਵਿੱਚ ਨਹੀਂ ਆਏ ਤਾਂ ਅਸੀਂ ਉੱਥੇ ਬੰ- ਮਸਲਾ ਬੰਦ ਕਰ ਦਿੱਤਾ, ਫਿਰ ਮੁੜ ਕੇ ਅਸੀਂ ਇਹਨਾਂ ਨੂੰ ਬੁਲਾਇਆ ਨਹੀਂ ਹੈਗਾ।
ਜੀ। ਠੀਕ ਆ।
ਹਾਂਜੀ।
ਉਹਨਾਂ ਦਾ ਕਹਿਣਾ ਹੈ ਕਿ ਤੁਸੀਂ ਜਿਹੜੀ ਅ, ਭਾਨੋ ਆ, ਤੁਸੀਂ ਉਹਦੀ ਸਪੋਰਟ ਕਰਦੇ ਆ ਜੀ।
ਦੇਖੋ ਜੀ, ਅਸੀਂ ਕਿਸੇ ਦੀ ਸਪੋਰਟ ਨਹੀਂ ਕਰਦੇ ਹੈਗੇ, ਨਾ ਅਸੀਂ ਇਹਨਾਂ ਤੋਂ ਕੁਛ ਲੈਣਾ ਦੇਣਾ ਆ। ਸਿਰਫ ਉਹ ਸਾਡੇ ਕੋਲ ਆਈ ਸੀ। ਦੇਖੋ, ਉਹ ਸਾਡੇ ਪਿੰਡ ਦੇ ਵਿੱਚ ਉਹਦਾ ਆਧਾਰ ਕਾਰਡ ਪ੍ਰੂਫ ਸਾਰੇ ਉਹਦੇ ਇੱਥੇ ਦੇ ਆ, ਉਹ ਇੱਥੋਂ ਦੀ ਵਸਨੀਕ ਆ। ਉਹਨੇ ਆ ਕੇ ਸਾਨੂੰ ਕਿਹਾ ਕਿ ਸਾਡਾ ਤੁਸੀਂ ਫੈਸਲਾ ਕਰਾਓ, ਸਾਡੀ ਲੜਾਈ ਹੋਣ ਦਾ ਡਰ ਆ।
ਜੀ।
ਦੇਖੋ, ਹੁਣ ਜੇ ਆਪਣੇ ਕੋਈ ਪਿੰਡ ਵਿੱਚ ਰਹਿੰਦਾ ਆ ਵਸਨੀਕ ਤਾਂ ਆਪਾਂ ਨੂੰ ਉਹਨਾਂ ਦੀ ਗੱਲ ਸੁਣਨੀ ਪੈਣੀ ਆ।
ਜੀ।
ਅਸੀਂ ਤਾਂ ਬਹਿ ਕੇ ਇਹਨਾਂ ਦਾ ਮਸਲਾ ਹੱਲ ਕਰਨ ਦੀ ਕੋਸ਼ਿਸ਼ ਕੀਤੀ ਸੀ। ਇਸ ਤੋਂ ਵੱਧ ਸਾਨੂੰ ਇਹਨਾਂ ਬਾਰੇ ਕੋਈ ਨਹੀਂ ਪਤਾ, ਨਾ ਅਸੀਂ ਇਹਨਾਂ ਨੂੰ ਬਿਠਾਇਆ।
ਜਾਣੀ ਕਿ ਆਪਸ ਵਿੱਚ ਹੀ ਸੈਟੀਸਫਾਈ ਨਹੀਂ ਹੋਏ?
ਨਹੀਂ ਜੀ।
ਠੀਕ ਆ।
ਔਰ ਜਿਹੜਾ ਇੱਕ
ਇਹ ਆਏ ਨਹੀਂ ਪੰਚਾਇਤ ਵਿੱਚ, ਆਏ ਨਹੀਂ, ਦਸ ਮਿੰਟ ਤਾਂ ਦੇ ਕੇ ਪੰਜ ਘੰਟੇ ਇਹਨਾਂ ਦੀ ਅਸੀਂ ਜਾਣੀ ਕਿ ਵੇਟ ਕਰਦੇ ਰਹੇ।
ਠੀਕ।
ਹੁਣ ਜਿਹੜਾ ਪੰਚਾਇਤ ਆ ਉਹਦਾ ਕੀ, ਹੁਣ ਤੁਸੀਂ ਆਪਣੀ ਪੰਚਾਇਤ ਵੱਲੋਂ ਕੀ ਕਹਿਣਾ ਚਾਹੁੰਦੇ ਆ ਵੀ ਇਸ ਮਸਲੇ ਦਾ ਕਿੱਦਾਂ ਹੱਲ ਹੋਵੇ?
ਦੇਖੋ ਭਾਈ ਸਾਹਿਬ, ਅਸੀਂ ਇਸ ਮਸਲੇ ਵਿੱਚ ਪੈਂਦੇ ਨਹੀਂ ਹੈਗੇ, ਚਾਹੇ ਇਹ ਡੇਰੇ 'ਤੇ ਕਿਸੇ ਨੂੰ ਬਿਠਾਉਣ ਨਾ ਬਿਠਾਉਣ, ਬਸ ਸਾਡਾ ਇੱਕੋ ਹੀ ਆ ਸਾਰੇ ਪਿੰਡ ਦਾ, ਸਾਰੇ ਆਪਣੀ ਪੰਚਾਇਤ ਦਾ ਵੀ ਜਾਣੀ ਜਿਹੜੀ ਵਧਾਈ ਆ ਅਸੀਂ ਬੰਨਣੀ ਆ। ਜੇ ਤਾਂ ਜਾਣੀ ਕਿ ਸਾਡੇ ਕਹਿਣੇ 'ਚ ਠੀਕ ਆ, ਠੀਕ ਆ, ਨਹੀਂ ਤਾਂ ਅਸੀਂ ਪਿੰਡ ਦੀ ਵਧਾਈ ਕਿਸੇ ਨੂੰ ਦੇਣੀ ਨਹੀਂ, ਬਸ ਇਹੀ ਆ।
ਤੇ ਜੇ ਮ- ਪਿੰਡ ਦਾ ਮਾਹੌਲ ਖਰਾਬ ਹੁੰਦਾ, ਕੁਛ ਵੀ ਹੁੰਦਾ, ਫਿਰ ਉਹਦਾ ਕੀ ਹੈਗਾ ਜੀ?
ਦੇਖੋ ਜੀ, ਜੇ ਪਿੰਡ ਦਾ ਇਹਨਾਂ ਦੇ ਕਰਕੇ ਮਾਹੌਲ ਖਰਾਬ ਹੁੰਦਾ, ਇਹ ਆਪ ਜ਼ਿੰਮੇਵਾਰ ਆ। ਅਸੀਂ ਇਹਦੇ ਵਿੱਚ ਕੋਈ ਕੁਛ ਨਹੀਂ ਕਰ ਸਕਦੇ। ਅਸੀਂ ਆਪਣੇ ਪਿੰਡ ਦੇ ਨਾਲ ਆ, ਜਿੱਦਾਂ ਸਾਨੂੰ ਪਿੰਡ ਕਹੂਗਾ ਅਸੀਂ ਉਸ ਤਰ੍ਹਾਂ ਐਕਸ਼ਨ ਲਵਾਂਗੇ। ਹਾਂਜੀ।
ਅ, ਪਿੰਡ ਗੜਾ ਵਿਖੇ ਮਾਈ ਕਾਜਲ ਮਹੰਤ ਦੇ ਘਰੇ ਇੱਕ ਪ੍ਰੈਸ ਕਾਨਫਰੰਸ ਹੋਈ ਆ।
ਜੀ। ਹਾਂਜੀ।
ਪਿਛਲੇ ਦਿਨੀ ਕਾਜਲ ਮਾਈ ਮਹੰਤ ਜਿਹੜੀ ਆ ਫੌਤ ਹੋ ਗਈ ਆ ਨਾ, ਤੁਸੀਂ ਉਹਨਾਂ ਦੇ ਅ, ਚੇਲੇ ਸੀ ਮੇਰੇ ਖਿਆਲ, ਠੀਕ ਆ ਨਾ?
ਹਾਂਜੀ। ਜੀ, ਜੀ।
ਤੇ ਹੁਣ ਉਹਨਾਂ ਦੇ ਜਿਹੜੇ ਚਾਰ ਹੋਰ ਚੇਲੇ ਹੈਗੇ ਆ, ਠੀਕ ਆ ਨਾ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈਗੀ ਆ ਵੀ ਜਿਹੜੀ ਭਾਨੋ ਮਹੰਤ ਹੈਗੀ ਆ, ਵੀ ਸਾਡੀ ਜਿਹੜੀ ਗੁਰੂ ਮਾਂ ਸੀਗੀ ਕਾਜਲ ਮਹੰਤ, ਉਹਨਾਂ ਨੇ ਉਹਨਾਂ ਨੂੰ ਅ, ਬੇਦਖਲ ਕੀਤਾ ਹੋਇਆ ਸੀਗਾ, ਠੀਕ ਆ, ਤਿੰਨ ਚਾਰ ਸਾਲ ਤੋਂ ਸਾਡੇ ਡੇਰੇ ਨਹੀਂ ਆਉਂਦੇ ਸੀ, ਠੀਕ ਆ ਨਾ?
ਹਾਂਜੀ। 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 ਅੱਛਾ ਜੀ। ਅੱਛਾ ਜੀ।
ਤੇ ਅਸੀਂ ਚਾਰ ਉਹਦੇ ਦਾਅਵੇਦਾਰ ਹੈਗੇ ਆ ਤੇ ਜਿੰਨੇ ਪਿੰਡ ਹੈਗੇ ਆ, ਅਸੀਂ ਉਹ ਮੰਗਣੇ ਹੈਗੇ ਆ।
ਅੱਛਾ ਜੀ।
ਤੇ ਕਾਜਲ ਅ, ਜਿਹੜੀ ਭਾਨੋ ਮਹੰਤ ਹੈਗੀ ਆ, ਸਾਨੂੰ ਧਮਕੀਆਂ ਦਿੰਦੀ ਹੈਗੀ ਆ, ਠੀਕ ਆ, ਜਾਨੋਂ ਮਾਰਨ ਦੀਆਂ, ਤੇ ਉੱਥੇ ਧੱਕੇ ਨਾਲ ਡੇਰੇ ਵਿੱਚ ਵੜਨ ਦੀ ਕੋਸ਼ਿਸ਼ ਕਰ ਰਹੀ ਹੈਗੀ ਆ।
ਅੱਛਾ ਜੀ। ਅੱਛਾ ਜੀ।
ਕੀ ਸੱਚਾਈ ਹੈਗੀ ਸਾਰੀ ਇਹ?
ਸੱਚਾਈ ਇੱਦਾਂ ਹੈ ਬਾਬੂ ਜੀ, ਪਹਿਲੀ ਗੱਲ ਤਾਂ ਮੇਰੀ ਗੱਲ ਸੁਣੋ, ਜੇ ਅਗਰ ਮੈਨੂੰ ਬੇਦਖਲ ਕੀਤਾ ਹੁੰਦਾ ਨਾ, ਤੇ ਮੇਰੇ ਆਧਾਰ ਕਾਰਡ, ਵੋਟਰ ਕਾਰਡ, ਸਾਰੇ ਚੀਜ਼ਾਂ ਤੇ ਨਾ ਮੇਰੇ ਨਾਂ ਕਟਾਇਆ ਹੁੰਦਾ, ਮੇਰੇ ਗੁਰੂ ਜੀ ਨਾਂ ਕਟਾਏ ਹੁੰਦੇ।
ਹੂੰ ਜੀ। ਜੀ।
ਬਟ ਤੁਸੀਂ ਇਹ ਦੇਖੋ ਕਿ ਮੇਰੇ ਅੱਜ ਦੇ ਪ੍ਰੂਫ ਨਹੀਂ ਬਣੇ ਆ। ਮੇਰੇ ਭਾਵੇਂ ਪ੍ਰੂਫ ਦੀ ਇਨਕੁਆਇਰੀ ਕਰਾ ਸਕਦੇ ਆ ਕਿ ਮੈਂ ਕਦੋਂ ਕਿੰਨੇ ਚਿਰ 'ਚ ਵੋਟ ਪਾ ਰਹੀ ਹਾਂ, ਕਿੰਨੇ ਚਿਰ 'ਚ ਮੇਰਾ ਆਧਾਰ ਕਾਰਡ ਬਣਿਆ, ਕਿੰਨੇ ਚਿਰ 'ਚ ਬਣਿਆ।
ਹੂੰ ਹੂੰ ਹੂੰ
ਜੋ ਇਹ ਚਾਰ ਦਾਅਵੇਦਾਰ ਕਰ ਰਹੇ ਹੈ ਨਾ, ਜਿਹੜੀ ਕਿ ਮੈਂ ਕਾਜਲ ਮਹੰਤ ਦੇ ਚੇਲਾ, ਇਹਨਾਂ ਦੀ ਉਹ ਚਾਰੋਂ ਪਰਚੀਆਂ ਤੇ ਇਨਕੁਆਇਰੀ ਕੀਤੀ ਜਾਵੇ।
ਓਕੇ।
ਇਹ ਇਨਕੁਆਇਰੀ ਕੀਤੀ ਜਾਵੇ ਕਿ ਕਿੱਥੋਂ ਬਣਿਆ, ਕਦੋਂ ਬਣਿਆ। ਇਹ ਜੇ ਕਰਨੈਲ ਕੌਰ ਉੱਥੇ ਇੱਕ ਬੈਠੀ ਹੈ ਨਾ, ਉਹ ਦੋ ਨੰਬਰ ਦਾ ਹੀ ਕੰਮ ਕਰਦੀ ਉੱਥੇ।
ਜੀ। ਅੱਛਾ।
ਇਹ ਉਹ ਬਣਾ ਬਣਾ ਕੇ ਸਰਟੀਫਿਕੇਟ, ਕਿਸੇ ਦਾ ਆਧਾਰ ਕਾਰਡ, ਕਿਸੇ ਦਾ ਕੋਈ ਪ੍ਰੂਫ, ਇਹ ਉਹ ਕੰਮ ਕਰਦੀ। ਇੱਕ ਸੋਹਣੀ ਥੱਲੇ ਦੀ ਹੈ। ਇਹ ਦੋਨੋਂ ਇੱਦਾਂ ਦੋ ਨੰਬਰ ਤੇ ਹੀ ਕੰਮ ਕਰਦੇ ਇਹ।
ਓ ਠੀਕ ਆ।
ਬਾਕਾ ਬਾਕੀ ਮੇਰੇ ਪੰਚਾਇਤ 'ਚੋਂ ਆਪਣੇ ਜਾ ਕੇ ਕਿਸੇ ਵੀ ਪਿੰਡ 'ਚ ਵੀ ਪੁੱਛ ਲਓ ਕਿ ਮੈਂ ਕਿੰਨੇ ਚਿਰ ਦੀ ਵਸਨੀਕ ਔਰ ਕਿੰਨੇ ਚਿਰ ਦੇ ਮੇਰੇ ਪ੍ਰੂਫ ਬਣੇ ਆ, ਬਾਕਾਇਦਾ ਤੁਸੀਂ ਮੈਨੂੰ ਦੇਖ ਸਕਦੇ ਹੋ।
ਜੀ। ਤੇ ਕੱਲ੍ਹ ਜਿਹੜੀ ਪੰਚਾਇਤ ਹੋਈ ਸੀ, ਉਹਦੇ ਵਿੱਚ ਕੀ ਤੁਹਾਡਾ ਸੈਟੀਸਫੈਕਸ਼ਨ ਹੋਈ ਸੀ?
ਪੰਚਾਇਤ ਦੇ ਵਿੱਚ ਰੋਲ ਇਹਦਾ ਸੀ ਜੀ ਕਿ ਮੈਂ ਆਪਣੇ ਪੰਚਾਇਤ ਦੇ ਮੂਹਰੇ ਮੈਂ ਗੁਹਾਰ ਲਗਾਈ ਸੀ ਕਿ ਮੇਰਾ ਰਾਜੀਨਾਮਾ ਕਰੋ, ਮੈਨੂੰ ਬਿਠਾ ਕੇ ਰਾਜੀਨਾਮਾ ਕਰਾਓ।
ਜੀ।
ਉਹਨਾਂ ਤਾਂ ਰਾਜੀਨਾਮਾ ਕਰਾਉਣ ਦੀ ਗੱਲ ਕੀਤੀ ਸੀ ਜੀ।
ਜੀ।
ਉਹਨਾਂ ਦੇ ਵਿੱਚ ਵੀ ਕੋਈ ਹੱਥ ਇੱਦਾਂ ਦੀ ਹੈ ਨਹੀਂ। ਉਹ ਰਾਜੀਨਾਮਾ ਕਰਾਉਣ ਦੇ ਕਰਕੇ ਉਹ ਨੱਠ ਭਗਾਈ ਉਹਨਾਂ ਨੇ ਕੀਤਾ ਕਿ ਚਲੋ ਇਹਨਾਂ ਦਾ ਬਹਿ ਕੇ ਰਾਜੀਨਾਮਾ ਹੋ ਜਾਵੇ ਕਿ ਪਿੰਡ ਦਾ ਮਾਹੌਲ ਨਾ ਖਰਾਬ ਹੋਵੇ।
ਜੀ। ਜੀ।
ਬਟ ਸਾਨੂੰ ਟਾਈਮ ਦੇ ਕੇ ਨਾ ਚੰਨੀ, ਉਹਨਾਂ ਨੇ ਸਾਨੂੰ ਟਾਈਮ ਦਿੱਤਾ, ਟਾਈਮ ਦੇ ਕੇ ਤੇ ਸਾਨੂੰ ਉਹਦੇ ਬਾਅਦ ਮੁੜ ਕੇ ਸਾਨੂੰ ਗਿਰਿਆ ਕਰਾ ਕੇ ਮੁੜ ਕੇ ਆਏ ਨਹੀਂ। ਚਾਰ ਪੰਜ ਘੰਟੇ ਸਰਪੰਚ ਜੀ ਸਾਰੇ ਬੈਠੇ ਰਹੇ।
ਜਿਹੜੀ ਕਾਜਲ ਮਹੰਤ ਨੇ ਲੜਕੀ ਗੋਦ ਲਈ ਸੀ ਤੁਹਾਡੇ ਗੁਰੂ ਨੇ, ਉਹਦਾ ਜਿਹੜਾ ਹੈਗਾ ਉਹ ਕਾਜਲ ਮਹੰਤ ਨੇ, ਤੁਹਾਨੂੰ ਪਤਾ ਵੀ ਉਹ ਜੀਂਦੇ ਜੀ ਉਹਦੇ ਨੂੰ ਕੀ ਵਾਰਸ ਬਣਾਇਆ ਜਾਂ ਕੀ ਉਹਦਾ ਗਾਂਹ ਅਗਲਾ ਭਵਿੱਖ ਹੋਊਗਾ?
ਹਾਂਜੀ ਹਾਂਜੀ। ਨਹੀਂ ਅ, ਭਾਜੀ, ਇਹਦੇ ਬਾਰੇ ਮੈਨੂੰ ਪਤਾ ਨਹੀਂ, ਮਗਰ ਜਿੱਥੇ ਤੱਕ ਮੈਂ ਮੇਰੇ ਖਿਆਲ ਸੇ ਹੈ ਨਾ ਕਿ ਮੇਰੀ ਕੁੜੀ ਨੂੰ ਹੱਕ ਦਿੱਤਾ ਜਾਵੇ।
ਓਕੇ।
ਠੀਕ ਹੈ, ਉਹ ਮੈਂ ਜ- ਉਹ ਛੋਟੀ ਜਿਹੀ ਬੱਚੀ ਪਾਲੀ ਹੈ ਮੇਰੇ ਗੁਰੂ ਨੇ, ਉਹਨੂੰ ਹੱਕ ਦਿੱਤਾ ਜਾਵੇ।
ਜੀ।
ਜੋ ਮਕਾਨ 'ਚ ਹਿੱਸਾ ਉਹ 'ਚ ਮਿਲੇ ਉਹਨੂੰ।
ਹੂੰ।
ਸੋਨਾ ਜਿਹੜਾ ਗਾਇਬ ਹੋਇਆ ਹੈ, ਮੇਰੇ ਗੁਰੂ ਜੀ ਦਾ ਸੋਨਾ ਗਾਇਬ ਹੋਇਆ, ਕੁਛ ਫਗਵਾੜੇ ਸੋਨੀਆ ਮਹੰਤ ਦੇ ਕੋਲ ਪਿਆ, ਕੁਛ ਚੰਨੀ ਨੇ ਗਾਇਬ ਕਰਾ ਕਰਾ ਕੇ ਇੱਧਰ ਰੱਖੇ ਹੈ, ਉਹ ਮੇਰੇ ਕੁੜੀ ਨੂੰ ਮਿਲਣਾ ਚਾਹੀਦਾ।
ਓਕੇ।
ਹਾਂਜੀ, ਕਿਸੇ ਦਾ ਕੋਈ ਹੱਕ ਨਹੀਂ ਹੈ।
ਠੀਕ ਆ।
ਹੱਕ ਕਿ ਮੇਰਾ ਹੈ ਔਰ ਦੇਖੋ ਕੁੜੀ ਦਾ ਹੈ। ਕੁੜੀ ਦਾ ਸਭ ਤੋਂ ਪਹਿਲੇ ਮੇਰੇ ਕੁੜੀ ਦਾ ਹੈ।
ਓਕੇ।
ਹਾਂ, ਤਾਂ ਜੋੜ ਕੇ ਸਭ ਤੋਂ ਬੇਨਤੀ ਇਹ ਹੈ ਕਿ ਮੇਰੇ ਕੁੜੀ ਦਾ ਹੱਕ ਦਿੱਤਾ ਜਾਵੇ। ਕਿਸੇ ਨੂੰ ਮਿਲੇ ਨਾ ਮਿਲੇ, ਮੈਨੂੰ ਵੀ ਨਾ ਮਿਲੇ, ਬਟ ਮੇਰੇ ਕੁੜੀ ਨੂੰ ਦਿਓ ਜ਼ਰੂਰ।
ਮਤਲਬ ਤੁਹਾਡਾ ਕਹਿਣ ਦਾ ਮਤਲਬ ਹੈ ਤੁਸੀਂ ਵੀ ਦਾਅਵੇਦਾਰ ਹੈਗੇ ਆ ਉਹਦੇ ਡੇਰੇ ਦੇ?
ਹਾਂਜੀ, ਮੈਂ ਦਾਅਵੇਦਾਰ ਹਾਂ।
ਜੇ ਤੁਹਾਡਾ ਹੱਕ ਤੁਹਾਨੂੰ ਨਹੀਂ ਮਿਲਦਾ, ਫਿਰ ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਅਗਲਾ ਸਟੈਪ ਮੇਰਾ ਕੀ ਹੋਊਗਾ? ਮੈਂ ਫਾਹਾ ਲੈ ਕੇ ਅਗਲਾ ਕਿ ਮੈਂ ਮਰ ਜਾਊਂਗਾ ਇਹਨਾਂ ਦੇ ਗੇਟ ਦੇ ਮੂਹਰੇ, ਕੰਮ ਖਤਮ ਜੀ। ਮੈਂ ਤਾਂ ਅੱਗੇ ਮਰੀ ਪਈ ਹਾਂ, ਹੁਣ ਵੀ ਮਰ ਜਾਊਂਗੀ।